ਰੇਹੜੀਆਂ ਰੂੜੀਆਂ ਨੂੰ ਵੀ ਬਹੁਤ ਕਾਮਯਾਬ ਨੇ ਇਹ, ਖੜਾ ਇੰਜਣ ਕਰਕੇ। ਤੇ ਕੰਡੀਸ਼ਨ ਬਾਬੇ ਤੁਸੀਂ ਚੈੱਕ ਕਰ ਲਓ। ਹਾਂਜੀ, ਕੀ ਹਾਲ ਆ ਸਾਰਿਆਂ ਨੂੰ? ਸਤਿ ਸ਼੍ਰੀ ਅਕਾਲ। ਤੇ ਹੋਰ ਸਾਰੇ ਵਧੀਆ ਠੀਕ ਠਾਕ ਹੋਵੋਗੇ ਸਰ। ਤੇ ਅੱਜ ਆਪਾਂ ਲੈ ਕੇ ਆਏ ਆ ਬੋਕਸਰ ਮੋਟਰਸਾਇਕਲ ਤੇ ਤੋਹਫਾ ਤੁਹਾਡੇ ਲਈ ਇੱਕ ਸਸਤੇ ਭਾਅ ਦਾ ਹੀ ਆ ਇਹ ਮੋਟਰਸਾਇਕਲ। ਕੰਡੀਸ਼ਨ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਆ ਮੋਟਰਸਾਇਕਲ ਦੀ, ਵਧੀਆ ਜਾਣੀ ਕਿ ਸਸਤੇ ਭਾਅ ਦਾ ਮੋਟਰਸਾਇਕਲ ਆ ਇਹ, ਬਾਹਲਾ ਮਹਿੰਗਾ ਨਹੀਂ ਹੈਗਾ। ਜਿੱਦਾਂ ਰੇਹੜੀਆਂ ਰੂੜੀਆਂ ਨੂੰ ਵੀ ਵਾਧੂ ਕਾਮਯਾਬ ਨੇ ਹਨਾ ਇਹ। ਤੇ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਆ, ਆਜੋ ਫਿਰ। ਤੇ ਆ ਰਿਹਾ ਮੋਟਰਸਾਇਕਲ ਬਾਈ, 2003 ਮਾਡਲ, ਸਸਤੇ ਭਾਅ ਦਾ ਹੀ ਆ। ਤੇ ਟਾਇਰ ਥੋੜ੍ਹੇ ਜਿਹੇ ਡਾਊਨ ਹੀ ਆ ਦੋਨੋਂ, ਤੇ ਜਾਣੀ ਕਿ ਮਿਡਲ ਕਲਾਸ ਵਾਸਤੇ ਵਧੀਆ ਮੋਟਰਸਾਇਕਲ, ਟਾਇਰ ਹਲਕੇ ਆ ਤੇ ਕੰਡੀਸ਼ਨ ਠੀਕ ਆ ਬਾਈ, ਨੋਰਮਲ ਆ। ਆਪਾਂ ਇਹ ਨਹੀਂ ਕਹਿੰਦੇ ਹੈਗੇ ਜ਼ਿਆਦਾ ਨਵਾਂ, ਰੰਗ ਨਾਲ ਦਾ ਹੀ ਆ ਬਾਈ ਇਹਦਾ। ਤੇ ਇੰਜਣ ਵਧੀਆ ਬਾਈ, ਠੀਕ ਆ ਜਾਣੀ ਕਿ। ਤੇ ਆਪਾਂ ਸਸਤੇ ਭਾਅ ਦਾ ਮੋਟਰਸਾਇਕਲ ਆ ਬਾਈ, ਨੰਬਰ HR ਆ ਇਹ। ਤੇ ਕੰਡੀਸ਼ਨ ਤੁਸੀਂ ਦੇਖ ਲਓ। ਤੇ ਲੋਕੇਸ਼ਨ ਹੈਗੀ ਆ ਬਾਈ ਇਹਦੀ ਰਾਜਪੁਰਾ, ਪਿੰਡ ਬਸੰਤਪੁਰਾ ਆਪਣਾ, ਜ਼ਿਲ੍ਹਾ ਪਟਿਆਲਾ। ਤੇ ਚੈੱਕ ਕਰ ਲਓ। ਤੇ ਹੋਰ ਮੇਰੇ ਭਰਾ ਨੇ ਵੀ ਕਿਸੇ ਨੇ ਜੇ ਕੋਈ ਮੋਟਰਸਾਇਕਲ ਵੇਚਣਾ ਹੋਵੇ ਜਾਂ ਗੱਡੀ ਜਾਂ ਟਰੈਕਟਰ ਕੁਝ ਵੀ ਵੇਚਣਾ ਹੋਵੇ, ਆਪਾਂ ਨੂੰ ਇਨਫੋਰਮੇਸ਼ਨ ਦੇ ਸਕਦਾ, ਕੰਟੈਕਟ ਕਰ ਸਕਦਾ ਆਪਣੇ ਨਾਲ। ਤੇ ਆਹ ਬਾਈ ਮੋਟਰਸਾਇਕਲ ਰਿਹਾ, ਤੇ 13,000 ਰੁਪਏ ਦਾ ਦੇਣਾ ਇਹ ਮੋਟਰਸਾਇਕਲ, ਚੈੱਕ ਕਰ ਲਓ। ਤੇ ਨੰਬਰ ਹੈਗਾ ਆਪਣਾ 7355133867। ਤੇ ਹੋਰ ਆਪਾਂ ਵੀਡੀਓ ਹੁਣ ਸਟਾਰਟ ਕਰ ਦੇਣੀ ਆ ਬਣਾਉਣੀ ਆ ਕਾਫੀ ਤਰ੍ਹਾਂ ਦੀਆਂ। ਤੁਸੀਂ ਚੈੱਕ ਕਰ ਲਓ ਹਨਾ, ਜਿੱਦਾਂ ਦੀ ਕੰਡੀਸ਼ਨ ਹੈਗੀ ਆ, ਠੀਕ ਆ ਬਾਈ। ਬਾਕੀ ਤੁਸੀਂ ਆ ਕੇ ਦੇਖ ਲਿਓ, ਬਾਕੀ ਤਾਂ ਬੰਦੇ ਨੂੰ ਦੇਖ ਕੇ ਆ ਕੇ ਪਤਾ ਲੱਗੂਗਾ ਹਨਾ ਵੀ ਕਿੱਦਾਂ ਦਾ ਮੋਟਰਸਾਇਕਲ। ਮਿਲਦੇ ਆਪਾਂ ਅਗਲੀ ਵੀਡੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।